ਜਲੰਧਰ ਅੰਮ੍ਰਿਤਸਰ ਰੋਡ ਤੇ ਹੋਇਆ ਭਿਆਨਕ ਐਕਸੀਡੈਂਟ। ਦਰਅਸਲ ਤਕਰੀਬਨ ਤਿੰਨ ਵਜੇ ਕਰੀਬ ਫਗਵਾੜੇ ਤੋਂ ਆ ਰਹੀ ਇੱਕ ਗੱਡੀ ਦੇ ਵਿੱਚ ਅਚਾਨਕ ਬੱਸ ਟੱਕਰ ਮਾਰਦੀ ਹੈ, ਜਿਸ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਕਾਰ ਚਾਲਕ ਦੇ ਦੱਸਣ ਮੁਤਾਬਕ ਉਹ ਫਗਵਾੜਾ ਤੋਂ ਜਲੰਧਰ ਵੱਲ ਨੂੰ ਆ ਰਿਹਾ ਸੀ। ਅਚਾਨਕ ਉਸ ਦੇ ਮਗਰੋਂ ਲਿਬਰਾ ਦੀ ਬੱਸ ਆ ਰਹੀ ਸੀ, ਜਿਸ ਨੇ ਉਸ ਨੂੰ ਸਾਈਡ ਟੱਕਰ ਮਾਰੀ, ਜਿਸ ਦੇ ਨਾਲ ਉਸ ਦਾ ਬੈਲੈਂਸ ਵਿਗੜ ਗਿਆ, ਜਿਸ ਨਾਲ ਉਹ ਅੱਗੇ ਜਾ ਰਹੀ ਦੂਸਰੀ ਬੱਸ ਦੇ ਨਾਲ ਟਕਰਾ ਗਿਆ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ। ਉੱਥੇ ਹੀ ਮੌਕੇ ਤੇ ਮੌਜੂਦ ਬੱਸ ਡਰਾਈਵਰ ਨੇ ਦੱਸਿਆ ਕਿ ਸਵਿਫਟ ਗੱਡੀ ਚਾਲਕ ਦੋ ਬੱਸਾਂ ਦੇ ਵਿਚਕਾਰ ਆਪਣੀ ਗੱਡੀ ਕੱਢ ਕੇ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੌਰਾਨ ਉਸ ਦੀ ਗੱਡੀ ਪਹਿਲਾਂ ਮੇਰੀ ਬੱਸ ਲਿਬਰਾ ਦੇ ਵਿੱਚ ਵੱਜੀ ਤੇ ਉਸ ਤੋਂ ਬਾਅਦ ਜਦੋਂ ਮੇਰੀ ਬੱਸ ਦਾ ਬੈਲੈਂਸ ਵਿਗੜਿਆ ਤੇ ਮੈਂ ਆਪਣੀ ਬੱਸ ਨੂੰ ਸਾਈਡ ਕੀਤਾ ਤੇ ਕਾਰ ਜਾ ਕੇ ਦੂਸਰੀ ਬੱਸ ਜੋ ਕਿ ਥੋੜਾ ਅੱਗੇ ਚੱਲ ਰਹੀ ਸੀ ਉਸ ਦੇ ਵਿੱਚ ਜਾ ਕੇ ਵੱਜੀ, ਜਿਸ ਦੇ ਨਾਲ ਇਹ ਐਕਸੀਡੈਂਟ ਹੋਇਆ।
ਉਹਨੇ ਬੱਸ ਵਾਲੇ ਨੇ ਸਾਈਡ ਦੱਬ।
ਅੱਛਾ, ਬੱਸ ਵਾਲੇ ਨੇ ਸਾਈਡ ਦਾ।
ਹਾਂ।
ਕਿੰਨੇ ਜਣੇ ਸੀ ਤੁਸੀਂ ਕਾਰ 'ਚ?
ਬੰਦ ਕਰ ਲੈ ਯਾਰ।
ਕਿੰਨੇ ਜਣੇ ਸੀ ਕਾਰ 'ਚ?
ਅਸੀਂ ਤਿੰਨ ਜਣੇ।
ਤਿੰਨ ਜਣੇ ਸੀ, ਫੈਮਿਲੀ ਸੀ?
ਹਾਂ, ਫੈਮਿਲੀ।
ਠੀਕ ਨੇ ਸਾਰੇ ਕੰਡੀਸ਼ਨ ਉਹਨਾਂ ਦੀ?
ਸੱਟ ਚੋਟ ਤਾਂ ਨਹੀਂ ਲੱਗੀ ਕਿਤੇ?
ਬੱਸ ਵਾਲਾ ਡਰਾਈਵਰ ਮੌਕੇ ਤੇ?
ਮੌਕੇ ਤੇ ਫੜ ਲਿਆ ਬ- ਬ- ਬੱਸ ਵਾਲਾ ਡਰਾਈਵਰ। ਤੇ ਗੱਡੀ ਵੱਜੀ ਕਿੱਦਾਂ? ਕਿਉਂਕਿ ਪੂਰੀ ਹੀ ਛਤੀਗ੍ਰਸਤ ਹੋ ਚੁੱਕੀ, ਬਾਹਰ ਡੈਮੇਜ ਪੂਰੀ ਹੋ ਚੁੱਕੀ ਗੱਡੀ।
ਸੈਂਟਰ ਵਾਲੀ ਲਾਈਨ ਦੇ ਵਿੱਚ ਆ ਰਿਹਾ ਹਾਂ ਤੇ ਅਗਲੇ ਬੰਨੇ ਬੱਸ ਵਾਲੇ ਨੇ ਲਿਆ ਕੇ ਸਾਈਡ ਦੱਬਤੀ ਮੇਰੇ ਵੱਲ ਨੂੰ।
ਹੂੰ
ਉੱਧਰ ਵਾਲੀ ਬੱਸ ਨੇ ਸਾਈਡ ਮਾਰੀ ਤੇ ਦੂਜੀ ਵਾਲੀ ਬੱਸ ਨੇ ਹਾਂ, ਉਹ ਅੱਗੇ ਕੱਢਣ ਲੱਗੇ ਹੋਣੇ ਨਾ ਕਿਸੇ।
ਤਾਂ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਅ, ਪ- ਪਰਿਵਾਰ ਠੀਕ ਹੈ ਪੂਰਾ ਜਿਹੜਾ ਵਿੱਚ ਬੈਠਾ ਸੀ? ਸੋ ਬਿਲਕੁਲ ਹੋਇਆ ਕਿੱਦਾਂ ਭਾਜੀ? ਉਹ ਕਹਿੰਦੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਮੈਂ ਵੀਰੇ ਪਿੱਛੇ ਟਿਕਟਾਂ ਕਰਦਾ ਸੀ, ਮੇਰਾ ਧਿਆਨ ਇੱਧਰਲੇ ਪਾਸੇ ਸੀ। ਮੇਰੇ ਕੋਲ ਗੱਡੀਆਂ ਭਾਈ ਉਹਨੇ ਚਲਾਉਂਦੇ।
ਕਿਹੜੇ ਚਲਾ ਰਹੇ ਸੀ ਭਾਜੀ? ਤਾਂ ਹੋਇਆ ਕਿੱਦਾਂ ਦੱਸੋ?
ਮੈਂ ਆਪਣੀ ਸਾਈਡ ਤੇ ਓਵਰਟੇਕ ਕਰਦਾ ਹਾਂ, ਦੋਨਾਂ ਗੱਡੀਆਂ ਦੇ ਸੈਂਟਰ ਦੇ ਵਿੱਚ ਦੀ ਓਵਰਟੇਕ ਕਰਦਾ ਵਾ।
ਬਟ ਉਹ ਕਹਿ ਰਹੇ ਕਿ ਸੈਂਟਰ ਤੁਸੀਂ ਜਾ ਰਹੇ ਸੀ।
ਨਾ ਨਾ, ਸੈਂਟਰ ਤੇ ਮੈਂ ਕਿੱਥੇ ਜਾ ਰਿਹਾ।
ਹੂੰ।
ਇਹਨੇ ਮੇਰੇ ਅੱਗੇ ਕਾਰ ਘੁਮਾਈ ਆ।
ਹੂੰ।
ਹੂੰ ਉਹ ਗੱਡੀ ਜਿਹੜੀ ਉਹ ਮੇਰੇ ਵਿੱਚ ਲੱਗੀ ਆ, ਇਹ ਫਿਰ ਲੱਗੀ ਆ।
ਹੂੰ ਇਹ ਦੋ ਗੱਡੀਆਂ ਲੱਗੀਆਂ
ਦੋਵਾਂ ਗੱਡੀਆਂ ਦੋਵਾਂ ਗੱਡੀਆਂ ਦੇ ਵਿੱਚ ਆਇਆ ਇਹ।
ਕੀ ਬੱਸ ਦਾ ਕੀ ਨਾਮ ਹੈ, ਕਿਹੜੀ ਟਰਾਂਸਪੋਰਟ ਚਲਾ ਰਹੇ ਹੋ?
ਅੰਮ੍ਰਿਤ ਲਿਬੜਾ।
ਅੱਛਾ ਜੀ।
ਸੋ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਆਪਾਂ ਗੱਲ
ਇਹ ਤੁਹਾਨੂੰ ਦੱਸਦਾ ਅਗਲਾ ਕੋਈ ਮੇਰੀ ਗੱਲ ਨਹੀਂ।
ਗੱਲਬਾਤ ਹੋਈ ਸਰ? ਵੈਸੇ ਠੀਕ ਨੇ ਸਾਰੇ? ਕੋਈ ਕਾਰ 'ਚ ਸੀਗੇ, ਸਹੀ ਸਲਾਮਤ ਨੇ?
ਕਿੱਦਾਂ ਇਹ ਮਾੜਾ ਮੋਟਾ ਦੱਸਿਆ ਹੋਵੇ ਕਿੱਦਾਂ ਵੱਜੀ?
ਮੈਨੂੰ ਮੈਂ ਆਇਆ ਹੀ ਆ ਬ੍ਰਦਰ ਹਜੇ।
ਅੱਛਾ।
ਮੈਂ ਹੁਣ ਆਣ ਕੇ ਤਹਿਕੀਕ ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ।
ਜੀ।
ਉਹਦਾ ਕਿਸੇ ਤੇ ਸੱਟ ਤਾਂ ਨਹੀਂ ਲੱਗੀ ਨਾ? ਸਾਰੇ ਠੀਕ ਨੇ?
ਮੈਂ ਕਿਹਾ ਜੀ ਮੈਂ ਆਇਆ ਮੌਕੇ ਤੇ, ਆਣ ਕੇ ਦੇਖਦਾ, ਜੋ ਹਾਲਾਤ ਪਾਏ ਗਏ ਉਹ ਤੁਹਾਨੂੰ ਦੱਸਦਾ।
ਕੀ ਨਾਮ ਸੀ ਸਰ ਆਪਣਾ?
ਮੁਖਤਿਆਰ ਸਿੰਘ।
ਕਿਹੜੇ ਥਾਣੇ ਤੋਂ ਸਰ?
ਕੈਂਟ ਤੋਂ।
ਸੋ ਬਿਲਕੁਲ
ਬਾਈ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਰਿੰਕੂ।
ਅੱਛਾ, ਇਹ ਕਿਵੇਂ ਹੋਇਆ ਬਾਈ ਐਕਸੀਡੈਂਟ ਕਿਵੇਂ ਹੋਇਆ?
ਮੈਂ ਲੁਧਿਆਣੇ ਤੋਂ ਪਠਾਨਕੋਟ ਜਾ ਰਿਹਾ ਸੀ, ਮੈਂ ਬਿਲਕੁਲ ਸਾਈਡ ਤੋਂ ਆ ਰਿਹਾ ਸੀਗਾ ਜੀ।
ਹੂੰ।
ਤੇ ਜਲੰਧਰ ਦੇ ਪਿੱਛੇ ਹੀ ਮਗਰ ਮ- ਕਾਰ ਆ ਕੇ ਮੇਰੇ ਵਿੱਚ ਵੱਜੀ ਮਗਰ ਜੀ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ?
ਮੇਰੀ ਐਕਸਪ੍ਰੈਸ ਬੱਸ ਹੈ ਜੀ।
ਅੱਛਾ, ਤੇ ਇਹ ਗਲਤ ਤਰੀਕੇ ਨਾਲ ਚਲਾ ਰਿਹਾ ਸੀਗਾ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਸਾਈਡ ਤੇ ਆ ਤੇ ਮੇਰੇ ਮਗਰ ਆ ਕੇ ਜਦੋਂ ਵਿੱਚ ਵੱਜਿਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਵਿੱਚ ਜੋ ਉਹਦੀ ਵੱਜਿਆ, ਮੈਂ ਗੱਡੀ ਉੱਥੇ ਹੀ ਰੋਕਤੀ। ਇਹ ਆ ਕੇ ਮੇਰੀ ਗੱਡੀ ਦੇ ਵਿੱਚ ਵੜ ਗਿਆ ਜੀ।
ਮਤਲਬ ਇਹ ਆ ਕੇ ਤੁਹਾਡੀ ਗੱਡੀ ਦੇ ਵਿੱਚ ਵੱਜਾ?
ਹਾਂ, ਮਗਰ ਵੱਜਿਆ ਕਾਰ ਵਾਲਾ ਮੇਰੇ ਵਿੱਚ ਆ ਕੇ।
ਹੂੰ ਤੇ ਪਤਾ ਲੱਗਿਆ ਇਹ ਤੁਸੀਂ ਦੇਖਿਆ ਕਿਵੇਂ ਐਕਸੀਡੈਂਟ ਹੋਇਆ ਕੁਝ?
ਮੈਨੂੰ ਤਾਂ ਇਹ ਮਗਰ ਜਦੋਂ ਵੱਜਿਆ ਆ ਕੇ, ਮੈਂ ਤਾਂ ਉਸੇ ਵੇ ਦੇਖਿਆ, ਮੈਂ ਉੱਥੇ ਹੀ ਗੱਡੀ ਰੋਕਤੀ।
ਗਲਤੀ ਕਿਹਦੀ ਹੈ ਬਾਈ ਜੀ ਤਾਂ ਤੁਸੀਂ?
ਗਲਤੀ ਹੁਣ ਮੇਰੇ ਤਾਂ ਹੈ ਨਹੀਂ, ਮੇਰੇ ਤਾਂ ਇਹ ਮਗਰ ਵੱਜਿਆ, ਮੈਨੂੰ ਤਾਂ ਹੁਣ ਇਹਦੀ ਲੱਗਦੀ ਏ, ਇਹ ਕਹਿੰਦਾ ਮੈਨੂੰ ਹੋਰ ਕਿਸੇ ਨੇ ਸਾਈਡ ਦਵਾਤੀ।
ਹੂੰ।
ਉਹਦਾ ਹੁਣ ਮੈਨੂੰ ਨਹੀਂ ਪਤਾ ਕਿਵੇਂ ਵੱਜਿਆ।
ਠੀਕ।
ਜਾਣੀ ਇਹ ਮੇਰੇ ਮਗਰ ਆ ਕੇ ਵੱਜਿਆ, ਮੈਂ ਦੇਖ ਕੇ ਜਦੀ ਗੱਡੀ ਰੋਕ ਲਈ ਉੱਥੇ ਹੀ।
ਹੂੰ।
ਮੈਂ ਹੀ ਕਾਲ ਕੀਤੀ ਇੱਕ ਸੌ ਬਾਰਾਂ ਨੰਬਰ ਤੇ ਤੇ ਮੁਲਾਜ਼ਮਾਂ ਨੂੰ ਦੱਸਿਆ ਤੇ ਉਹਨਾਂ ਇੱਥੇ ਆਏ ਨੇ।
ਹੂੰ। ਅੱਛਾ।